e n g g I'm gonna leave. ਸਾਤੋਂ ਪਹਿਲਾਂ ਦਸ਼ਮੀਸ਼ ਪਿਤਾ ਕਾਂਗਿਆ ਵਾਲੇ ਦੀ ਫਤਿਹ ਪਰਮਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਥੀਓ ਬਹੁਤ ਬੇਨਤੀਆਂ ਆਈਆਂ ਜਿਹੜੇ ਆਪਣੇ ਵਿਕਣ ਰਾਗੀ ਸੁਧਨਾ ਵਿਚਾਰ ਰੱਖਣਗੇ ਇਸ ਤੋਂ ਜਿਹੜਾ ਅਗਲਾ ਬੁਲਾਣਾ ਰਜਿੰਦਰ ਸਿੰਘ ਤੇ ਦੀਪ ਸਿੰਘ ਵਾਲਾ ਉਹ ਵੀ ਤਿਆਰ ਹੈ मेरे सारे साथी पूरे पूरे को आए नौजवान बुजुर्गों भैगू सब को फतेह अज करना वागुरू जी का खालसा वागुरू जी की फतेह एक मैं बेनती करनी है सारी संकत को, थोड़ी कितने झुठद का दर्ज